ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜੈਤੋ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਮੈਂ ਅੱਜ ਦੀ ਵੀਡੀਓ ਦੇ ਵਿੱਚ 7 ਨਗ ਦਿਖਾਉਣੇ ਆ, ਜਿਹਦੇ ਚ ਇੱਕ ਤੋਕੜ ਗੱਭਣ ਗਾਂ। ਪਹਿਲਾਂ ਇਸੇ ਤੋਂ ਹੀ ਆਪਾਂ ਇਸ ਪੱਖ ਤੋਂ ਸ਼ੁਰੂਆਤ ਕਰ ਲੈਂਦੇ ਆ ਵੀ ਜਿਹੜਾ ਪਸ਼ੂ ਖਰੀਦਣਾ ਹੁੰਦਾ ਉਹਦੀ ਤਸੱਲੀ ਤੁਸੀਂ ਕਰਨੀ ਹੁੰਦੀ ਹੈ। ਇਹਦਾ ਜਿੰਨਾ ਦੁੱਧ ਦੱਸਾਂਗੇ ਤੁਸੀਂ 2 ਟਾਈਮ ਚੋ ਸਕਦੇ ਹੋ। ਜ਼ਿਆਦਾ ਜ਼ਰੂਰੀ ਚੀਜ਼ ਜਿਹੜੀ ਇਹ ਆ ਵੀ ਇਹ ਗੱਭਣ ਜਿੰਨੇ ਚਿਰ ਦੀ ਬਾਈ ਦੱਸੂਗਾ ਉਹ ਤੁਸੀਂ ਚੈੱਕ ਕਰਵਾ ਕੇ ਲਿਜਾਇਓ। ਉਸ ਤੋਂ ਬਾਅਦ ਚ ਕਿਸੇ ਕਿਸਮ ਦਾ ਲਾਂਭਾ ਨਾ ਬਣੇ ਤਾਂ ਆਪਦਾ ਡਾਕਟਰ ਵੀਰ ਨਾਲ ਲਿਆਇਓ, ਉਹ ਤੁਸੀਂ ਡੀਲ ਇਸ ਵੀਰ ਨਾਲ ਕਰੋਗੇ। ਵੱਛੀਆਂ ਵਾਲੇ ਮਾਮਲੇ 'ਚ ਦੰਦ ਤੁਹਾਨੂੰ ਮੈਂ ਦਿਖਾ ਦੇਣੇ ਆ, ਥਣਾਂ ਬਾਰੇ ਤੁਹਾਨੂੰ ਪੁੱਛ ਦੇਣਾ, ਬਾਕੀ ਢਾਂਚੇ ਜਿਹੜੇ ਉਹ ਤੁਸੀਂ ਦੇਖ ਲਿਓ। ਹਾਈਟ ਦੀ ਜੱਜਮੈਂਟ ਸਾਹਮਣੇ ਖੁਰਲੀ ਜਿਹੜੀ ਹੁੰਦੀ ਉਹਦੇ ਤੋਂ ਲੱਗ ਜਾਂਦੀ ਹੁੰਦੀ ਹੈ, ਜਾਂ ਜਿਹੜਾ ਭਰਾ ਵਹਿੜਾਂ ਤੋਰ ਰਿਹਾ ਉਹ ਸਾਰੇ ਪਸ਼ੂਆਂ ਦੇ ਨਾਲ ਇੱਕੋ ਹੀ ਤੁਰਦਾ, ਤਾਂ ਤੁਸੀਂ ਦੇਖ ਸਕਦੇ ਹੋ ਕਿਹੜਾ ਪਸ਼ੂ ਕਿੰਨੀ ਕੁ ਹਾਈਟ ਦਾ ਹੋ ਸਕਦਾ। ਸੋ ਆਓ ਮਿਲੀਏ, ਕਰਦੇ ਹਾਂ ਗੱਲਾਂ ਬਾਤਾਂ, ਪਹਿਲਾਂ ਵੱਛੀਆਂ ਫਿਰ ਉਹ ਗਾਂ ਜਿਹੜੀ ਤੁਹਾਨੂੰ ਤੋਕੜ ਗੱਭਣ ਉਹ ਦਿਖਾਉਣੀ ਹੈ। 6 ਵੱਛੀਆਂ ਪਹਿਲਾਂ ਦੇਖਾਂਗੇ ਆਪਾਂ। ਲਖਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, 6 ਵੱਛੀਆਂ ਅੱਜ ਵਿਕਾਊ ਕਰ ਰਹੇ ਹਾਂ।
ਹਾਂਜੀ ਬਾਈ। ਹਾਂਜੀ।
ਵੱਛੀਆਂ ਦੰਦੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲੈਂਦੇ ਹਾਂ।
ਇਹ ਬਾਈ ਖੀਰੀਆਂ ਹੀ ਆ ਸਾਰੀਆਂ, ਜਰਸੀ ਨੇ ਇੱਕ ਦੰਦ ਚੱਕਿਆ ਵਾ।
ਠੀਕ ਹੈ, ਕਨਫਰਮ ਖੀਰੀਆਂ?
ਕਨਫਰਮ ਆਪਾਂ ਵਿਖਾ ਦਾਂਗੇ ਵੀਡੀਓ ਤੇ।
ਥਣਾ ਵਾਲੇ ਪਾਸਿਓਂ ਜੇ ਗੱਲ ਕਰੀਏ ਵੱਖਰਾ ਕਿਸੇ ਦੇ ਨਾਲ ਛਾਟ ਫੋਟ ਨਹੀਂ, ਤੋਰ ਦੇ ਕੇ ਕਰਕੇ।
ਸਾਰੀਆਂ ਦੇ ਚਾਰ ਚਾਰ ਬਾਈ, ਕਿਸੇ ਦੇ ਵੀ ਹੈ ਨਹੀਂਗੇ ਕੋਈ।
ਰੇਟ ਕੀ ਰਹੂਗਾ ਲਖਵੀਰ?
ਇਹਨਾਂ ਛੇ ਵੱਛੀਆਂ ਦਾ 1,10,000 ਰੁਪਇਆ ਬਾਈ।
6 ਦੀਆਂ 6 ਵੱਛੀਆਂ 1,10,000 ਦੀਆਂ ਦੇ ਦਿਆਂਗੇ।
ਹਾਂਜੀ।
ਖੋਲ ਲੈ ਕੇ ਕਰਕੇ ਬਾਈ। ਦੰਦੋਂ ਦੋਸਤੋ ਸਾਰੀਆਂ ਹੀ ਖੀਰੀਆਂ, ਇੱਕ ਵੱਛੀ ਜਰਸੀ ਪੱਖ ਚ ਪੈਂਦੀ ਹੈ, ਉਹਨੇ ਇੱਕ ਦੰਦ ਚੱਕਿਆ, ਉਹ ਤੁਹਾਨੂੰ ਦਿਖਾ ਦਿਆਂਗੇ। ਤੁਸੀਂ ਵੱਛੀ ਦੇਖ ਲਓ ਪਹਿਲੇ ਨੰਬਰ ਤੇ, ਢਾਂਚਾ ਜਿਹੜਾ ਉਹ ਤੁਸੀਂ ਦੇਖ ਲਓ। ਅੱਗੇ ਧੁੱਪ ਚ ਕਰੀ ਲਖਵੀਰ, ਪਰਲੇ ਹੱਥੋਂ ਆਪ। ਸੋ ਹੁਣ ਤੁਸੀਂ ਇਹ ਵੱਛੀ ਦੇਖੋ, ਲਿਆ ਬੰਦ ਤੇ। ਸੋ ਰੇਟ ਦੱਸੋ 6 ਦੀਆਂ 6 ਵੱਛੀਆਂ ਦਾ 1,10,000 ਹੈ। ਕੱਲੀ ਕੱਲੀ ਜਿਹੜੀ ਤੁਸੀਂ ਖਰੀਦਣੀ ਚਾਹੋ ਉਹਦਾ ਰੇਟ ਵੀਰ ਤੋਂ ਕਨਫਰਮ ਕਰ ਲਿਓ। 2 ਨੰਬਰ ਦੇ ਉੱਤੇ ਵੱਛੀ ਬਾਈ ਤੋਰੂਗਾ, ਇਹਦਾ ਵੀ ਢਾਂਚਾ ਤੁਸੀਂ ਦੇਖ ਲਓ। ਇੱਧਰ ਨੂੰ ਲਿਆ ਬੰਦ। ਸੋ ਹੈ ਦੋਸਤੋ ਦੰਦੋਂ ਖੀਰੀ। ਦੰਦ ਦੇਖਣੇ ਸ਼ੁਰੂ ਕਰੋ, ਜਿਹੜੀਆਂ ਖੀਰੀਆਂ ਵੱਛੀਆਂ ਹੁੰਦੀਆਂ ਉਹਨਾਂ ਦੇ ਦੰਦ ਛੋਟੇ ਰਹਿੰਦੇ ਆ, ਜੜ ਉਹਨਾਂ ਦੀ ਪਤਲੀ ਹੋਊਗੀ। ਅੰਗਰੇਜ਼ੀ ਦਾ ਸ਼ਬਦ ਵੀ ਜਿਹੜਾ ਉਸ ਸ਼ੇਪ ਦੇ ਦੰਦ ਹੁੰਦੇ ਆ।
ਜਦੋਂ ਦੰਦਾਂ 'ਚ ਵੱਛੀ ਰਲਣੀ ਸ਼ੁਰੂ ਹੁੰਦੀ ਹੈ, ਉਦੋਂ ਵਿਚਾਲੜੇ ਦੰਦ ਮੋਟੇ ਚੌੜੇ ਕੱਢਣੇ ਸ਼ੁਰੂ ਕਰਦੀ ਹੈ, ਉਦੋਂ ਦੰਦਾਂ ਦੀ ਸ਼ੇਪ you ਸ਼ਬਦ ਵਾਂਗੂ ਹੋ ਜਾਂਦੀ ਹੈ। ਸੋ ਇਹ ਸਮਝ ਲਿਆ ਕਰੋ, ਵੇਖ ਲਿਆ ਕਰੋ। ਇਹ ਵੀ ਖੀਰੀ ਵੱਛੀ ਹੈ। ਲਖਵੀਰ, ਦੰਦ ਦਿਖਾ ਦਈਏ ਨਾਲ ਮੈਂ ਕਹਿੰਦਾ।
ਹਾਂ, ਇਹਨਾਂ ਵੀ ਦਿਖਾ ਦਿੰਦੇ ਆ ਬਾਈ ਆਪਾਂ।
ਸੋ ਦੰਦ ਦੋਸਤੋ ਵੈਸੇ ਤੁਹਾਨੂੰ ਨਾਲ ਦਿਖਾ ਵੀ ਦਿੰਦੇ ਹਾਂ। ਖੀਰੀ ਵੱਛੀ, ਵੀ ਸ਼ੇਪ ਜਿਹੜੀ ਹੈ ਥੱਲੋਂ
ਇਹਦਾ ਤੇ ਜਰਸੀ ਦਾ ਦੰਦਾਂ ਦਾ ਹੀ ਫਰਕ ਪਤਾ ਲੱਗ ਜੂ ਬਾਈ।
ਸਹੀ ਹੈ। ਹਾਂ, ਸੋ ਇਹ ਗੱਲ ਇਸ ਕਰਕੇ ਐਡ ਕੀਤੀ ਹੈ ਵੀ ਅੱਜ ਵੀ ਖੀਰੀਆਂ ਵੱਛੀਆਂ ਕਹਿ ਕੇ ਦੋਂਦੀਆਂ ਚੌਕੀਆਂ ਵਿਕਦੀਆਂ, ਉਹ ਅਲੱਗ ਮੈਟਰ ਹੈ, ਪਰ ਜਿਹਨੇ ਖਰੀਦਣੀਆਂ ਉਹਦਾ ਹੱਕ ਹੁੰਦਾ ਵੀ ਆਪਦੀ ਚੀਜ਼ ਟਣਕਾ ਕੇ ਲਵੇ, ਭਾਵੇਂ ਕੋਈ ਵੀ ਭਰਾ ਵੀਡੀਓ ਬਣਾਉਂਦਾ। ਇਹਦੀ ਡਿਟੇਲ ਕੀ ਹੈ ਲਖਵੀਰ?
ਬਾਈ ਇਹਦੇ 26 ਤਰੀਕ ਨੂੰ ਆਈ ਹੋਈ ਹੈ, ਸਟਰਾ ਕੋਲੇ ਆਪਣੇ ਸਾਰਾ ਕੁਝ ਅਗਲਿਆਂ ਨੇ ਦਿੱਤਾ ਵਾ ਆਪਾਂ ਨੂੰ।
ਠੀਕ ਹੈ, ਯੂ ਸ਼ੇਪ ਦੋਸਤੋ ਕਿਹਾ ਸੀ ਤੇ ਦੰਦ ਵੇਖ ਲਓ, ਮੋਟਾ ਦੰਦ, ਇੱਕ ਦੰਦ ਹੀ ਚੱਕਿਆ, ਦੂਜਾ ਜੇ ਸਿੱਟਿਆ ਵੀ ਨਹੀਂ, ਇਹ ਯੂ ਸ਼ੇਪ ਹੈ। ਦੂਜੇ ਦੰਦ ਜਿਹੜੇ ਜੜਾਂ ਪਤਲੀਆਂ, ਉਹ ਵੀ ਸ਼ੇਪ ਦੇ ਵਿੱਚ ਹੈ। ਇਹ ਦੋਂਦੀ ਹੋ ਰਹੀ ਹੈ ਵੱਛੀ। 26 ਤਰੀਕ ਨੂੰ ਇਹ ਆਈ ਹੋਈ ਹੈ, ਇੱਕ ਦੰਦ ਸਿੱਟਿਆ। ਜੇ ਕੋਈ ਵੀਰ ਅੰਦਰੋਂ ਚੈੱਕ ਕਰਾਉਣੀ ਚਾਹੁੰਦਾ ਤਾਂ ਆਪਦਾ ਡਾਕਟਰ ਵੀਰ ਲਿਆਵੇ, ਇਹਨੂੰ ਕਨਫਰਮ ਕਰ ਸਕਦਾ ਵੀ ਅੰਦਰੋਂ ਤੰਦਰੁਸਤ ਆ, ਸਹੀ ਐਕਟਿਵ ਹੈ। ਢਾਂਚਾ ਤੁਹਾਡੇ ਸਾਹਮਣੇ ਹੈ।
ਉਹ ਕਿੱਥੇ
ਸਟਰਾ ਨਾਲ ਬਾਈ ਕਹਿੰਦਾ ਦਿੱਤਾ ਜਿੱਥੋਂ ਖਰੀਦੀ ਹੈ। 26 ਤਰੀਕ ਨੂੰ ਇਹ ਆਈ ਹੋਈ ਹੈ ਤੇ ਅੱਜ ਤਰੀਕ ਹੈਗੀ ਹੈ 12, ਸੌਰੀ 11 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਦੋਸਤੋ। ਅੱਗੇ ਇੱਕ ਵੱਛੀ ਦੇਖੋ, ਇਹ ਬਹੁਤ ਸੋਹਣੀ ਚਮਕ ਆ ਦੋਸਤੋ ਇਹਦੇ ਚਮੜੀ ਦੇ ਵਿੱਚ, ਢਾਂਚਾ ਸੋਹਣਾ, ਉੱਤੋਂ ਬਿਲਕੁਲ ਸਿੱਧੀ ਹੈ, ਛੋਟਾ ਕੰਨ ਹੈ, ਦੰਦੋਂ ਖੀਰੀ ਹੈ। ਤੁਹਾਨੂੰ ਫੇਸ ਤੋਂ ਵੀ ਪਤਾ ਲੱਗੂਗਾ ਕਿਉਂਕਿ ਥੱਲੇ ਨੂੰ ਜਿਹੜੀ ਬੂਥ ਆ ਉਹ ਪਤਲੀ ਹੁੰਦੀ ਜਾਂਦੀ ਹੈ। ਖੀਰੀ ਕਨਫਰਮ, ਹਜੇ ਇਹ ਬਹੁਤ ਟਾਈਮ ਖੀਰੀ ਰਹਿਣੀ ਹੈ। ਲਿਆ ਬਾਈ, ਚਮਕ ਚੁਮਕ ਚੰਗੀ ਹੈ ਦੋਸਤੋ ਵੱਛੀ ਚ, ਬਹੁਤ ਸੋਹਣੀ ਗਾਂ ਬਣੂਗੀ।
ਨਾ ਬਾਈ ਨਾ,
ਇੱਕ ਹੋਰ ਵੱਛੀ ਇਦੋਂ ਅੱਗੇ ਦਿਖਾਊਂਗਾ, ਇਹ ਜੋੜਾ ਹੀ ਬੜਾ ਕਮਾਲ ਦਾ, ਬਹੁਤ ਸੋਹਣੀਆਂ ਵੱਛੀਆਂ ਦੋਨੇ। ਇਦੋਂ ਅਗਲੀ ਵੱਛੀ ਦੀ ਵੀ ਹਾਈਟ ਲੈਂਥ ਤੁਸੀਂ ਹੁਣ ਵੀਡੀਓ ਤੋਂ ਦੇਖ ਸਕਦੇ ਹੋ। ਸੋ 1,10,000 ਇਹਨਾਂ ਛੇਆਂ ਦੀ ਡਿਮਾਂਡ ਜਿਹੜੀ ਤੁਹਾਨੂੰ ਦੱਸਤੀ ਸੀ। ਦੰਦ ਲਖਵੀਰ ਇਹਦੇ ਦਿਖਾਈ ਦੇ, ਦੰਦ ਖੀਰੀਆਂ ਦੋਸਤੋ, ਠੀਕ ਹੈ। ਇੱਕ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੇ ਆ, ਉਹਦੇ ਬਾਰੇ ਵੀ ਜਾਣਕਾਰੀ ਬਾਈ ਤੋਂ ਲਵਾਂਗੇ।
ਆ ਜਾ ਆ ਜਾ
ਇਹਦਾ ਵੀ ਢਾਂਚਾ ਤੁਸੀਂ ਦੇਖ ਲਓ। ਸੋ ਵੱਛੀਆਂ ਤੁਹਾਨੂੰ ਦਿਖਾਤੀਆਂ, ਸਿਰਫ ਇੱਕ ਵੱਛੀ ਹੈ ਜਿਹਨੇ ਇੱਕ ਦੰਦ ਚੱਕਿਆ। ਲਖਵੀਰ, ਇਹ ਕਿੰਨੇ ਚਿਰ ਦੀ ਗੱਭਣ ਆ ਵੈੜ?
ਬਾਈ, ਇਹ 2 ਮਹੀਨਿਆਂ ਦੀ ਚੈੱਕ ਪਾਸ ਆਪਣੇ ਕੋਲੋਂ ਕਰਵਾਈ ਵੀ ਆਪਣੀ।
ਆਪਾਂ ਕਰਵਾ ਲਈ ਚੈੱਕ ਪਾਸ? ਦੁੱਧ ਹੁਣ ਦਿੰਦੀ ਹੈ
7 ਕਿਲੋ ਦੁੱਧ ਆ ਬਾਈ, ਕੋਈ ਦੋ ਡੰਗ ਚੋਵੇ।
ਦੋਨਾਂ ਟਾਈਮਾਂ ਦਾ 7 ਕਿਲੋ।
ਹਾਂਜੀ,
ਕੀ ਭਾਅ ਰੱਖਦੇ ਹੋ ਇਹਦਾ?
ਇਹਦਾ 37,000 ਰੁਪਏ ਬਾਈ।
ਖੋਲੀ ਇਹਨੂੰ। 37,000 ਚ 7 ਕਿਲੋ ਦੁੱਧ ਤੇ 2 ਮਹੀਨਿਆਂ ਦੀ ਚੈੱਕ ਪਾਸ ਹੈ। ਮੈਂ ਸ਼ੁਰੂ ਚ ਹੀ ਵੈਸੇ ਤਾਂ ਬੇਨਤੀ ਕਰਤੀ ਸੀ ਵੀ ਇਹਨੂੰ ਚੈੱਕ ਪਾਸ ਤੁਸੀਂ ਕਰਾ ਸਕਦੇ ਹੋ, ਆਪਦਾ ਡਾਕਟਰ ਵੀਰ ਨਾਲ ਲੈ ਆਇਓ। ਦੁੱਧ 7 ਕਿਲੋ ਦੇ ਰਹੀ ਹੈ।
ਇਹ ਦੂਜੇ ਸੂਏ ਵਾਸਤੇ?
ਹਾਂ ਬਾਈ, ਦੂਜੇ ਸੂਏ।
ਸੋ ਪਹਿਲਾ ਸੂਆ ਸੂਈ ਸੀ ਦੋਸਤੋ, 2 ਮਹੀਨਿਆਂ ਦੀ ਗੱਭਣ, 7 ਕਿਲੋ।
ਇਹ ਆਪਣੀ ਘਰ ਦੀ ਹੈ ਬਾਈ।
ਠੀਕ ਹੈ। ਸੋ ਜਿਹਨੂੰ ਪਸੰਦ ਆਉਂਦੀ ਹੈ ਗਾਂ ਦੋਸਤੋ ਤਾਂ ਚੈੱਕ ਪਾਸ ਇੱਥੋਂ ਹੀ ਕਰਾ ਕੇ ਲੈ ਜਾਓ, ਦੁੱਧ ਚੋ ਲਿਓ ਇੱਥੇ, ਬਾਅਦ ਚ ਕਿਸੇ ਗੱਲੋਂ ਫਰਕ ਨਾ ਪਵੇ। 37,000 ਰੇਟ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ 7 ਸੀਗੇ ਜਿਹੜੇ ਤੁਹਾਨੂੰ ਦਿਖਾਏ ਆ। ਤੁਸੀਂ ਤਸੱਲੀ ਕਰਕੇ ਆਪਦਾ ਪਸ਼ੂ ਖਰੀਦ ਲਿਓ, ਨੰਬਰ ਸਕਰੀਨ ਉੱਤੇ ਚੱਲ ਰਿਹਾ। ਧੰਨਵਾਦ।